ਨਮਸਕਾਰ, ਭਾਰਤ ਨੈਟ ਨਿਊਜ਼ ਸਵਾਲ ਆਪਕਾ ਦੇ ਵਿੱਚ ਤੁਹਾਡੇ ਹੋਸਟ ਰਾਜੇਸ਼ ਭਾਰਦਵਾਜ ਵੱਲੋਂ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਅ, ਜ਼ਿਲ੍ਹਾ ਪਠਾਨਕੋਟ ਇੰਪਰੂਵਮੈਂਟ ਟਰਸਟ ਦਫ਼ਤਰ ਵਿਖੇ, ਜਿੱਥੇ ਕਿ ਲੋਕਾਂ ਨੂੰ ਵੱਡੀ ਰਾਹਤ ਮਿਲਦੀ ਹੋਈ ਜਿਹੜੀ ਹੈ ਦਿਸ ਰਹੀ ਹੈ, ਜਿਸ ਦੇ ਚਲਦਿਆਂ ਪਿਛਲੇ ਦੋ ਮਹੀਨੇ ਤੋਂ ਬੰਦ ਪਿਆ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਅੱਜ ਦੁਬਾਰਾ ਤੋਂ ਪਬਲਿਕ ਲਈ ਖੋਲ੍ਹਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅ, ਪਿਛਲੇ ਦਿਨੀ ਜਿਹੜਾ ਇੱਕ ਮਈ ਨੂੰ ਅਹ, ਜਿਹੜਾ ਇਹ ਦਫ਼ਤਰ ਜਿਹੜਾ ਹੈ ਸੀਲ ਕਰ ਦਿੱਤਾ ਗਿਆ ਸੀਗਾ, ਤਾਂ ਲੋਕਾਂ ਨੂੰ ਕਾਫੀਆਂ ਮੁਸ਼ਕਲਾਵਾਂ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ ਸੀਗਾ ਆ- ਅਤੇ ਉਸ ਅਹ, ਮੁਸ਼ਕਲਾਵਾਂ ਤੋਂ ਜਿਹੜਾ ਕਿਤੇ ਨਾ ਕਿਤੇ ਨਿਜਾਤ ਮਿਲਦੀ ਹੋਈ ਜਿਹੜੀ ਹੈ ਉਹ ਅੱਜ ਦਿਖਾਈ ਦੇ ਰਹੀ ਹੈ। ਇਸ ਮੌਕੇ ਪਠਾਨਕੋਟ ਦੇ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਦਿੰਦਿਆਂ ਅਹ, ਜਿਹੜੇ ਨਾਇਬ ਤਹਿਸੀਲਦਾਰ ਅਤੇ ਡੀਐਸਪੀ ਜਿਹੜੇ ਆ ਸਿਟੀ ਪਠਾਨਕੋਟ ਦੇ, ਉਹਨਾਂ ਦੇ ਹਾਜ਼ਰੀ ਦੇ ਵਿੱਚ ਜਿਹੜਾ ਇਹ ਸੀਲਾਂ ਜਿਹੜੀਆਂ ਅੱਜ ਮੁੜ ਤੋਂ ਖੋਲ੍ਹੀਆਂ ਗਈਆਂ ਹਨ, ਤਾਂ ਜੋ ਲੋਕਾਂ ਦੇ ਜਿਹੜੇ ਅ, ਰੁਕੇ ਹੋਏ ਕੰਮ ਹੈ ਉਹ ਕਿਤੇ ਨਾ ਕਿਤੇ ਪ੍ਰਵਾਨ ਹੋ ਸਕਣ। ਆਪਾਂ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ ਅ, ਜਿਹੜਾ ਸੀਲਾਂ ਅੱਜ ਖੋਲ੍ਹੀਆਂ ਗਈਆਂ ਹਨ। ਤਦ ਤੱਕ ਤੁਸੀਂ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਭਾਰਤ ਨੈਟ ਨਿਊਜ਼ ਸਵਾਲ ਆਪਕਾ। ਰਾਜੇਸ਼ ਭਾਰਦਵਾਜ, ਖਾਸ ਰਿਪੋਰਟ।
ਦੇਖੋ, ਹਾਈ ਕੋਰਟ ਨੇ ਇੱਕ ਹਾਈ ਕੋਰਟ 'ਚ ਕੰਟੈਂਪਟ ਚੱਲੀ ਸੀ ਸਾਡੀ, ਉਹ- ਉਹਦੇ ਖਿਲਾਫ ਜਿਹੜਾ ਹਾਈ ਕੋਰਟ ਦੇ ਜੱਜੀ ਸਾਹਿਬਾਨ ਨੇ ਜਿਹੜਾ ਹੈ ਉਹ ਉਹ ਫੈਸਲਾ ਦਿੱਤਾ ਸੀਗਾ ਕਿ ਅ, ਸਾਡਾ ਜਿਹੜਾ ਦਫ਼ਤਰ ਹੈ ਉਹਨੂੰ ਸੀਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਉਹਨੂੰ ਲੈ ਕੇ ਅੱਗੇ ਸੁਪਰੀਮ ਕੋਰਟ 'ਚ ਗਏ ਹਾਂ ਔਰ ਸੁਪਰੀਮ ਕੋਰਟ ਨੇ ਸਾਨੂੰ ਰਾਹਤ ਦਿੱਤੀ, ਹਾਈ ਕੋਰਟ ਦੇ ਫੈਸਲੇ ਨੂੰ ਉਹਨਾਂ ਰੱਦ ਕੀਤਾ। ਉਸ ਤੋਂ ਬਾਅਦ ਇਹ ਜਿਹੜਾ ਹੈ ਅ, ਦਫ਼ਤਰ ਖੁੱਲ੍ਹ ਜਾਣਾ ਚਾਹੀਦਾ ਸੀਗਾ। ਪਹਿਲੀ ਨੂੰ ਇਹਦਾ ਪਿਛਲੀ ਪਹਿਲੀ ਨੂੰ ਇੱਕ ਮਹੀਨਾ ਹੋ ਗਿਆ ਸਾ ਫੈਸਲਾ ਹੋਇਆ ਸੁਪਰੀਮ ਕੋਰਟ ਦਾ, ਲੇਕਿਨ ਇਧਰੋਂ ਜਿਹੜਾ ਹੈ ਅ, ਪੁਲਿਸ ਪ੍ਰਸ਼ਾਸਨ ਵੱਲੋਂ ਔਰ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਸਾਡਾ ਇਹ ਆਫਿਸ ਨਹੀਂ ਖੋਲ੍ਹਿਆ ਗਿਆ। ਫਿਰ ਅਸੀਂ ਉਹਨੂੰ ਦੇਖਦੇ ਹੋਏ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਅੱਗੇ ਐਪਲੀਕੇਸ਼ਨ ਦਿੱਤੀ ਕਿ ਅ, ਤੁਹਾਡੀ ਜਿਹੜੀ ਅ, ਆਪਣਾ ਤੁਹਾਡਾ ਜਿਹੜਾ ਫੈਸਲਾ ਹੈ ਸੁਪਰੀਮ ਕੋਰਟ ਦਾ, ਉਹਦੀ ਅਵਹੇਲਣਾ ਹੋ ਰਹੀ ਹੈ ਤੇ ਸਾਡਾ ਆਫਿਸ ਜਿਹੜਾ ਉਹ ਨਹੀਂ ਖੋਲ੍ਹਿਆ ਜਾ ਰਿਹਾ। ਸੋ ਅਸੀਂ ਇੱਕ ਦੋ ਦਿਨ ਪਹਿਲਾਂ ਇਹਦੀ ਐਪਲੀਕੇਸ਼ਨ ਸੁਪਰੀਮ ਕੋਰਟ ਦਿੱਤੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਸਾਡਾ ਆਫਿਸ ਜਿਹੜਾ ਅੱਜ ਖੋਲ੍ਹ ਦਿੱਤਾ ਗਿਆ ਤੇ ਜਿਹੜੀ ਸੁਪਰੀਮ ਕੋਰਟ ਦੀ ਸਾਡੀ ਅਰਜ਼ੀ ਹੈ ਜਿਹੜੀ ਅਸੀਂ ਉੱਥੇ ਦਿੱਤੀ ਸੀ, ਉਹ ਅਸੀਂ ਵਾਪਸ ਲੈ ਲਾਂਗੇ। ਔਰ ਅ, ਬਹੁਤ ਵਧੀਆ ਹੈ। ਅ, ਲੋਕਾਂ ਦੇ ਜਿਹੜੇ ਦੋ ਮਹੀਨੇ ਦੇ ਕੰਮ ਰੁਕੇ ਹੋਏ ਨੇ, ਉਹ ਕੰਮ ਜਿਹੜੇ ਅਸੀਂ ਕਰਾਂਗੇ, ਕਿਉਂਕਿ ਅ, ਦੋ ਮਹੀਨੇ ਪੂਰੇ ਅਸੀਂ ਪਿੱਛੇ ਚਲੇ ਗਏ ਹਾਂ। ਅ, ਮੈਂ ਬਹੁਤ ਅ, ਮੇਰੇ ਮਨ 'ਚ ਸੀਗਾ ਕਿ ਮੈਂ ਸੱਠ ਦਿਨ 'ਚ ਕਾਫੀ ਸ਼ਹਿਰ ਦਾ ਕੰਮ ਕਰਨਾ ਸੀਗਾ, ਲੇਕਿਨ ਬਦਕਿਸਮਤੀ ਦੇ ਨਾਲ ਇਹ ਜਿਹੜਾ ਅ, ਹੋਇਆ। ਸੋ ਕੋਈ ਗੱਲ ਨਹੀਂ, ਅੱਗੇ ਆਉਣ ਵਾਲੇ ਸਮੇਂ 'ਚ ਤੇਜ਼ੀ ਨਾਲ ਕੰਮ ਕਰਾਂਗੇ ਔਰ ਸ਼ਹਿਰ ਦੇ ਵਿੱਚ ਜਿਹੜਾ ਵਿਕਾਸ ਹੈ ਉਹ ਕਰਾਂਗੇ।
ਇਸ ਤਰ੍ਹਾਂ ਸੀਗਾ ਕਿ ਸਾਡਾ ਇੱਕ ਪੁਰਾਣਾ ਕੇਸ ਚੱਲ ਰਿਹਾ ਸੀਗਾ ਕੰਵਰਦੀਪ ਸਿੰਘ ਵਰਸਸ ਵਿਭੂਤੀ ਸ਼ਰਮਾ, ਚੇਅਰਮੈਨ ਇੰਪਰੂਵਮੈਂਟ ਟਰਸਟ ਦੇ। ਉਹਨਾਂ ਦੇ ਅਕੋਰਡਿੰਗਲੀ ਨਾ ਹਾਈ ਕੋਰਟ ਨੇ ਇੱਕ ਸੀਲਿੰਗ ਦੇ ਆਰਡਰਸ ਕੀਤੇ ਸੀਗੇ ਸਾਡੇ ਆਫਿਸ ਦੇ, ਜਿਹੜਾ ਇੱਕ ਪੰਜ ਨੂੰ ਸੀਲ ਕਰਤਾ ਗਿਆ ਸੀ ਆਫਿਸ ਪੁਲਿਸ ਵੱਲੋਂ। ਡਿਪਟੀ ਸਾਹਿਬ ਨੇ ਆ ਕੇ ਉਹ as per the instruction of S S P Pathankot ਉਹਨਾਂ ਨੇ ਉਹ ਸੀਲ ਕੀਤਾ ਸੀਗਾ। ਅੱਜ ਅਹ, ਸਾਨੂੰ ਉਸ ਜਿਹੜੇ ਸੀਲਿੰਗ ਹੋਈ ਸੀ ਉਹਦੇ ਬੇਸ ਤੇ ਹੀ ਸੁਪਰੀਮ ਕੋਰਟ ਗਏ ਸੀ, ਜਿੱਥੋਂ ਸਾਨੂੰ ਰਾਹਤ ਮਿਲ ਗਈ। ਐਂਡ ਉਸ ਰਾਹਤ ਦੇ ਚਲਦਿਆਂ ਅੱਜ ਐਸਐਸਪੀ ਸਾਹਿਬ ਵੱਲੋਂ ਦੁਬਾਰਾ ਡੀਐਸਪੀ ਸਾਹਿਬ ਨੂੰ ਭੇਜਿਆ ਗਿਆ ਤੇ ਉਹਨਾਂ ਦੇ ਅਕੋਰਡਿੰਗਲੀ ਅੱਜ ਫਿਰ ਡੀਸੀਲ ਕਰ ਦਿੱਤਾ ਗਿਆ।
ਸਰ, ਕੀ ਕੇਸ?
ਦੇਖੋ, ਇਹ ਇੱਕ ਪੁਰਾਣਾ ਕੇਸ ਸੀਗਾ ਇੰਪਰੂਵਮੈਂਟ ਟਰਸਟ ਪਠਾਨਕੋਟ ਦਾ, ਕੋਈ ਜਗ੍ਹਾ ਦਾ ਝਗੜਾ ਸੀਗਾ, ਜਿਹਦੇ ਬਾਰੇ ਡਿਟੇਲਡ ਇਨਫੋਰਮੇਸ਼ਨ ਤਾਂ ਮੈਂ ਦੇਖ ਕੇ ਦੱਸ ਸਕਦਾ ਆਫਿਸ ਦਾ ਰਿਕਾਰਡ, ਪਰ ਕੋਈ ਜਗ੍ਹਾ ਦਾ ਝਗੜਾ ਸੀਗਾ ਜਿਹੜਾ ਉਹਦਾ ਚੱਲ ਰਿਹਾ ਸੀ।
ਤੇ ਹੁਣ ਕਿਹੜਾ ਕੰਡੀਸ਼ਨ ਤੇ ਕੋਈ ਸਟੇ ਵਗੈਰਾ ਲਿਆ, ਕੋਈ ਪੈਸੇ ਵਗੈਰਾ?
ਹਾਂ, ਸੁਪਰੀਮ ਕੋਰਟ ਤੋਂ ਰਾਹਤ ਮਿਲੀ ਸਾਨੂੰ।
ਸਰ, ਕੁਝ ਨਿਯਮ ਸੁਪਰੀਮ ਕੋਰਟ ਦੇ ਅੱਗੇ ਕੰਮ ਕਰ
For the for the time being ਤਾਂ ਕੁਝ ਨਹੀਂ ਹੈ, ਸਿਰਫ ਡੀਸੀਲ ਕੀਤਾ ਗਿਆ ਆਫਿਸ ਤੇ ਇੰਸਟਰਕਸ਼ਨ ਸਾਨੂੰ ਕੁਝ ਨਹੀਂ ਹੈ ਉੱਥੋਂ।
ਪਹਿਲੇ ਹੁਣ ਕੰਮ ਉਸ ਤਰ੍ਹਾਂ ਹੀ
ਪੇਮੈਂਟ ਵਗੈਰਾ?
ਹਾਂ, ਬਿਲਕੁਲ ਬਿਲਕੁਲ, ਆਫਿਸ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀਗਾ, ਉਸ ਤਰ੍ਹਾਂ ਹੀ ਹੁਣ ਚੱਲੇਗਾ। ਨਹੀਂ, ਅਜੇ ਤੱਕ ਕੁਝ ਇਹਦੇ ਬਾਰੇ ਨਹੀਂ ਕੁਛ ਹੈ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਆਪਾਂ ਇੰਪਰੂਵਮੈਂਟ ਟਰਸਟ ਦਾ ਜਿਹੜਾ ਆਫਿਸ ਹੈ, ਇਹ ਸੀਲ ਕੀਤਾ ਸੀ। ਅਹ ਇਹਦੇ 'ਚ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਸੀ ਤੇ ਉਹਦੇ ਬਾਅਦ ਐਸਐਸਪੀ ਪਠਾਨਕੋਟ ਜੀ ਦਾ ਲਿਖਤੀ ਸਾਨੂੰ ਹੁਕਮ ਸੀ। ਉਹਦੇ ਬਾਅਦ ਅਹ, ਅੱਜ ਫੇਰ ਆਪਾਂ ਇੱਥੇ ਆਏ ਹਾਂ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅਹ, ਇਸ ਇੰਪਰੂਵਮੈਂਟ ਟਰਸਟ ਦਾ ਜਿਹੜਾ ਮਸਲਾ ਹੈ, ਇਹਦੇ ਕੇਸ ਹਾਈ ਕੋਰਟ ਐਂਡ ਉਹਦੇ ਬਾਅਦ ਜਿਹੜਾ ਐਸਐਲਪੀ ਦੇ ਰਾਹੀਂ ਸੁਪਰੀਮ ਕੋਰਟ 'ਚ ਪੈਂਡਿੰਗ ਹੈ, ਤੇ ਜਿਹਦੇ ਬਾਅਦ ਸਾਨੂੰ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨ ਲਿਖਤੀ ਆਈ ਸੀ ਅਹ, ਇਸ ਇੰਪਰੂਵਮੈਂਟ ਟਰਸਟ ਦੇ ਆਫਿਸ ਕੰਪਲੈਕਸ ਨੂੰ ਖੋਲ੍ਹਣ ਦੀ। ਉਹਨਾਂ ਦੇ ਹੁਕਮ ਦੀ ਕੰਪਲਾਈਂਸ 'ਚ ਆਪਾਂ ਅਹ, ਅੱਜ ਇੱਥੇ ਆ ਕੇ ਅਹ, ਜਿਹੜੇ ਆਪਣੇ ਨਾਇਬ ਤਹਿਸੀਲਦਾਰ ਡਿਊਟੀ ਮੈਜਿਸਟ੍ਰੇਟ ਹੈ, ਉਹਨਾਂ ਦੀ ਅਹ, ਹਾਜ਼ਰੀ 'ਚ ਐਸਐਚਓ ਡਿਵੀਜ਼ਨ ਨੰਬਰ ਦੋ ਐਂਡ ਬਾਕੀ ਜਿਹੜਾ ਇੱਥੋਂ ਦੇ ਜਿਹੜਾ ਸਟਾਫ ਹੈ, ਉਹਨਾਂ ਦੀ ਹਾਜ਼ਰੀ 'ਚ ਆਪਾਂ ਜਿਹੜਾ ਇਹ ਆਫਿਸ ਕੰਪਲੈਕਸ ਅੱਜ ਖੋਲ੍ਹਤਾ ਜੀ। ਕੁਝ ਕਮਰੇ ਰਹਿ ਗਏ, ਉਹ ਖੋਲ੍ਹ ਰਹੇ ਆਪਾਂ ਤੇ ਐਸ ਪਰ ਲਾਅ ਆਪਾਂ ਇਹ ਸਾਰੀ ਕਾਰਵਾਈ ਕੀਤੀ ਹੈ ਜੀ ਤੇ ਅਹ, ਜਿਸ ਤਰ੍ਹਾਂ ਸਾਨੂੰ ਡਾਇਰੈਕਸ਼ਨਸ ਆਈਆਂ, ਉਹਦੇ ਅਨੁਸਾਰ ਆਪਾਂ ਕੀਤੀ ਹੈ। ਇਸ ਦੇ ਬਾਅਦ ਜਿਹੜਾ ਆਪਾਂ ਇਹ ਆਫਿਸ ਹੈ, ਜਿਹੜੇ ਇੱਥੇ ਐਸਡੀਓ ਹੈ, ਅਹ, ਉਹਨਾਂ ਨੂੰ ਆਪਾਂ ਹੈਂਡਓਵਰ ਕਰ ਰਹੇ ਹਾਂ ਤੇ ਉਹ ਅੱਗੇ ਫਿਰ ਇਹਦੀ ਦੇਖ ਰੇਖ ਆਪਣੇ ਹਿਸਾਬ ਨਾਲ ਕਰ ਲੈਣਗੇ। ਸਰ, ਸਬ ਜੁਡਿਸ ਹੈ, ਇੱਥੇ ਮੈਂ ਕਮੈਂਟ ਨਹੀਂ ਕਰ ਸਕਦਾ, ਇਸ ਲਈ ਅਹ, ਜਿਹੜੀ ਸਾਨੂੰ ਡਾਇਰੈਕਸ਼ਨ ਹੈ, ਆਪਾਂ ਉਹਦੀ ਕੰਪਲਾਈਂਸ ਕੀਤੀ ਹੈ।
ਸਰ, ਕਿਨ ਕੰਡੀ
ਵੀ ਕੰਡੀਸ਼ਨਸ ਇਸ ਤਰ੍ਹਾਂ ਹੈ, ਸਾਨੂੰ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨਸ ਆਈਆਂ, ਉਹਨਾਂ ਦੀ ਡਾਇਰੈਕਸ਼ਨਸ ਦੇ ਬਾਅਦ ਆਪਾਂ ਇੱਥੇ ਆ ਕੇ ਜਿਹੜਾ ਇਹ ਆਫਿਸ ਕੰਪਲੈਕਸ ਕੰਪਲੈਕਸ ਖੋਲ੍ਹਿਆ ਜੀ। ਉਸ ਤੋਂ ਇਲਾਵਾ ਜਿਹੜੀ ਹੋਰ ਕੋਈ ਵੀ ਜਿਹੜੀ ਇਹਦੀ ਲੀਗਲ ਕੰਡੀਸ਼ਨ ਹੈ, ਉਹਨੂੰ ਮੈਂ ਡਿਸਕਸ ਨਹੀਂ ਕਰ ਸਕਦਾ। It's a sub judice matter, so the case is pending both in High Court and Supreme Court, so I will not be able to comment on that.